ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਸਬੰਧ ਵਿੱਚ ਜੋ ਆਦੇਸ਼ ਆਏ ਸਨ ਅਤੇ ਤਨਖਾਈਏ ਇਕਰਾਰ ਦਿੱਤੇ ਗਏ ਸਨ ਇਸ ਹੀ ਦੇ ਸਬੰਧ ਵਿੱਚ ਬਦਲੇ ਦੀ ਭਾਵਨਾ ਰੱਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਗ ਕਮੇਟੀ ਵੱਲੋਂ ਬਾਦਲ ਧੜੇ ਦੇ ਪ੍ਰਭਾਵ ਥੱਲੇ ਆ ਕੇ 26 ਦਿਨਾਂ ਦੇ ਵਿੱਚ ਵਿੱਚ ਤਿੰਨਾ ਤਖਤ ਸਹਿਬਾਨਾਂ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦਾ ਨਰਾਦਰ ਕਰਕੇ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਏਸੀ ਤਰ੍ਹਾਂ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਜੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਵੀ ਉਹਨਾਂ ਦੀ کردار ਕੁਸ਼ੀ ਕਰਕੇ ਸੇਵਾ ਮੁਕਤ ਕਰ ਦਿੱਤਾ ਗਿਆ ਯੂਕੇ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਇਹਨਾਂ ਗੈਰ ਸਿਧਾਂਤਕ ਫੈਸਲਿਆਂ ਦਾ ਪਰਜੋਰ ਵਿਰੋਧ ਕਰਦੀਆਂ ਹਨ ਇਹਨਾਂ ਫੈਸਲਿਆਂ ਨੂੰ ਤੁਰੰਤ ਵਾਪਸ ਲਿਆ ਜਾਵੇ ਅਤੇ ਤਿੰਨਾਂ ਜਥੇਦਾਰਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ ਨਾਲ ਹੀ ਸਮੂਹ ਸਿੱਖ ਜਥੇਬੰਦੀਆਂ ਪ੍ਰਚਾਰਕਾਂ ਸੰਪਰਦਾਵਾਂ ਸਿੰਘ ਸੇਵਾਵਾਂ ਕਾਰ ਸੇਵਾ ਵਾਲੇ ਮਹਾਪੁਰਸ਼ ਸਭਾ ਸੁਸਾਇਟੀਆਂ ਆਦ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ 10 ਮਾਰਚ 2025 ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੋਣ ਜਾ ਰਹੀ ਗੈਰ ਸਿਧਾਂਤਕ ਤਾਜਪੋਸ਼ੀ ਤੇ ਨਾਂ ਪਹੁੰਚਣ ਹਾਜ਼ਰੀ ਲਵਾਉਣ ਤੇ ਨਾਂ ਦਸਤਾਰਾਂ ਭੇਜਣ ਜੋ ਪ੍ਰਚਾਰਕ ਸੰਪਰਦਾਵਾਂ ਜਥੇਬੰਦੀਆਂ ਆਦ ਪਹੁੰਚਣਗੀਆਂ ਉਨਾ ਦਾ ਯੂਕੇ ਦੀਆਂ ਸੰਗਤਾਂ ਵੱਲੋਂ ਬਾਈਕਾਟ ਕੀਤਾ ਜਾਵੇਗਾ ਅਤੇ ਗੁਰੂ ਘਰਾਂ ਦੀਆਂ ਸਟੇਜਾਂ ਤੇ ਟਾਈਮ ਨਹੀਂ ਦਿੱਤਾ ਜਾਵੇਗਾ ਬੋਲੇ ਈਸੋ ਨਾਮ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਅਕਾਲ ਤੱਕ ਸਾਹਿਬ ਦੀ ਪ੍ਰਭੂ ਸਤਾ ਅਤੇ ਸਰਵਚਤਾ ਮਾਨ ਮਰਿਆਦਾ ਨੂੰ ਬਹਾਲ ਕਰਨ ਦੇ ਵਿੱਚ ਇਸ ਸਮੇਂ ਜਿਨ੍ਹਾਂ ਨੇ ਉੱਗਾ ਯੋਗਦਾਨ ਪਾਇਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਹੋਣੀ ਅਤੇ ਜਹੇਦਾਰ ਹਰਪ੍ਰੀਤ ਸਿੰਘ ਜੀ ਅਤੇ ਸ੍ਰੀ ਕੇਸਗੜ ਸਾਹਿਬ ਦੇ ਜਹੇਦਾਰ ਸਿੰਘ ਸਾਹਿਬ ਸੁਲਤਾਨ ਸਿੰਘ ਜੀ ਜਿਨ੍ਹਾਂ ਨੂੰ ਪਿਛਲੇ 26 ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਕ ਕਮੇਟੀ ਦੇ ਮੈਂਬਰਾਂ ਨੇ ਉਹਦਿਆਂ ਤੋਂ ਬਰਖਾਸਤ ਕਰਕੇ ਉਹਨਾਂ ਨੂੰ ਬਾਹਰ ਕਰ ਦਿੱਤਾ ਇਸ ਦੇ ਰੋਸ ਵਿੱਚ ਅੱਜ ਗੁਰੂ ਤੇਗ ਬਹਾਦਰ ਗੁਰਦਵਾਰਾ ਸਾਹਿਬ ਵਿਖੇ ਲਿਸਟਰ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਅਸੀਂ ਇਸ ਫੈਸਲੇ ਦੀ ਪੋਰ ਜ਼ੋਰ ਨਿੰਦਾ ਕਰਦੇ ਹਾਂ ਅਤੇ ਪੰਜਾਬ ਦੀਆਂ ਸਮੁੱਚੀਆਂ ਸੰਸਥਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਕੱਲ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿੱਚ ਬਾਦਲਦਲ ਵੱਲੋਂ ਬਣਾਏ ਜਥੇਦਾਰ ਦੀ ਜੋ ਤਾਜਪੋਸ਼ੀ ਹੋ ਰਹੀ ਆ ਉਸ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਜੇ ਅੱਜ ਆਪਾਂ ਸਮੇਂ ਤੇ ਸੱਚ ਨਾ ਬੋਲ ਸਕੇ ਤੇ ਆਉਣ ਵਾਲੇ ਸਮੇਂ ਦੀਆਂ ਜੋ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਹਨ ਸਾਰੇ ਪੰਥ ਦੀ ਦਰਕਨਾਰ ਕਰਕੇ ਜਿੱਥੇ ਇੱਕ ਪਰਿਵਾਰ ਨੂੰ ਖੁਸ਼ ਕਰਨ ਦੇ ਲਈ ਸਮੁੱਚੀਆਂ ਸੰਸਥਾਵਾਂ ਦਾ ਘਾਣ ਕਰ ਦਿੱਤਾ ਇਹ ਸਮਾਂ ਕਿ ਸਾਨੂੰ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਤੇ ਉੱਚੀ ਸੁੱਚੀ ਸੋਚ ਰੱਖਣ ਵਾਲੇ ਅਕਾਲੀ ਦਲ ਤੋਂ ਸਾਰੀ ਕੌਮ ਨੂੰ ਬੰਝ ਕਰ ਦਿੱਤਾ ਇਹ ਅੱਜ ਦਾ ਹੀ ਸਮਾਂ ਹੈ ਕਿ ਤਿੰਨੋਂ ਸੰਸਥਾਵਾਂ ਦੀ ਕੋਈ ਵੀ ਨੁਮਾਇੰਦਗੀ ਨਹੀਂ ਕਰ ਰਿਆ ਸਾਧ ਸੰਗਤ ਜੀ ਆਪ ਜੀ ਦੇ ਗਿਆਨ ਲਈ ਅਸੀਂ ਇਹ ਦੱਸਦੇ ਆਂ ਕਿ ਜਥੇਦਾਰ ਸਾਹਿਬ ਪਿਛਲੇ ਦਿਨਾਂ ਦੌਰਾਨ ਇੰਗਲੈਂਡ ਦੀ ਫੇਰੀ ਤੇ ਆਏ ਸਨ ਤੇ ਸਮੂਚੀਆਂ ਨਾਲ ਇੰਗਲੈਂਡ ਦੀਆਂ ਜਥੇਬੰਦੀਆਂ ਅਤੇ ਗੁਰੂ ਘਰਾਂ ਦੇ ਪ੍ਰਬੰਧਕ ਜਨਾਂ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਤੇ ਸਾਨੂੰ ਇਹ ਹੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜੋ ਕੌਮ ਦੀਆਂ ਭਾਵਨਾਵਾਂ ਹਨ ਅਸੀਂ ਉਹਨਾਂ ਦੀ ਤਰਜਮਾਨੀ ਕਰਾਂਗੇ ਅਸੀਂ ਅੱਜ ਸਮਝਦੇ ਹਾਂ ਕਿ ਸਿੰਘ ਸਾਹਿਬ ਰਗਵੀਰ ਸਿੰਘ ਜੀ ਉਹਨਾਂ ਨੂੰ ਲਾਉਣ ਦਾ ਇੱਕ ਹੋਰ ਜਿਹੜਾ ਵੱਡਾ ਕਾਰਨ ਆ ਉਹ ਹੈ ਸਰਸੇ ਵਾਲੇ ਸਾਧ ਦੀ ਚਿੱਠੀ ਨੂੰ ਜਨਤਕ ਕਰਨਾ ਉਹ ਹੈ ਸਿੰਘ ਸਾਹਿਬ ਸਾਭਕਾ ਜਥੇਦਾਰ ਗੁਰਵਜਨ ਸਿੰਘ ਜੀ ਅਤੇ ਅਕਬਾਲ ਸਿੰਘ ਜੀ ਅਤੇ ਉਹਨਾਂ ਦੇ ਬਾਕੀ ਜਥੇਦਾਰਾਂ ਵੱਲੋਂ ਜੋ ਸਪਸ਼ਟੀਕਰਨ ਹਨ ਉਹ ਜਨਤਕ ਕਰਨੇ ਇਹਦੇ ਵਿੱਚ ਬਹੁਤ ਸਾਰੇ ਆਗੂ ਅਜੇ ਫਸਣੇ ਸਨ ਕਿ ਰਾਮ ਰਹੀਮ ਦੀ ਮਾਫੀ ਦੇ ਵਿੱਚ ਕਿਹੜੇ ਸ਼ਬਦ ਵਰਤੇ ਗਏ ਕਿਹਨਾ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਦਰਬਾਰ ਤੋਂ ਕਰਕੇ ਇੱਕ ਪਰਿਵਾਰ ਨੂੰ ਸੋਭਾ ਦਿਵਾਉਣ ਦਾ ਯਤਨ ਕੀਤਾ ਆਓ ਅੱਜ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਖੜੇ ਹੋਈਏ ਅਤੇ ਇਸ ਅਕਾਲ ਤਖਤ ਸਾਹਿਬ ਦੀ ਬਹਾਲੀ ਦੇ ਲਈ ਅਤੇ ਜੋ ਨਿਯੁਕਤੀ ਅਤੇ ਬਰਖਾਸਤਗੀ ਹੈ ਉਹਨੂੰ ਸੱਚੇ ਢੰਗ ਦੇ ਨਾਲ ਚੁਣਨ ਦੇ ਲਈ ਸਮੁੱਚੇ ਵਿਸ਼ਵ ਦੇ ਸਿੱਖਾਂ ਦੀ ਸ਼ਮੂਲੀਅਤ ਨੂੰ ਯੋਗ ਅਗਵਾਈ ਦੇ ਲਈ ਆਪਾਂ ਆਪਣਾ ਫਰਜ਼ ਪਛਾਣਦੇ ਹੋਏ ਇਸ ਦੇ ਉੱਤੇ ਜੋ ਵੀ ਕਾਰਵਾਈ ਹੈ ਉਹ ਕਰੀਏ ਆਪੋ ਆਪਣੀਆਂ ਪੰਥਕ ਸੰਸਥਾਵਾਂ ਵਿੱਚ ਜਿੱਥੇ ਵੀ ਤੁਸੀਂ ਕਿਸੇ ਨੂੰ ਜਾਣਦੇ ਆ ਆਪਣੇ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਦਾ ਸ਼ਰੇਆਮ ਵਿਰੋਧ ਕਰੋ ਇਹਨਾਂ ਨੂੰ ਕਿਸੇ ਪਿੰਡ ਵਿੱਚ ਨਾ ਵੜਨ ਦਿਓ ਜੋ ਵੀ ਇਸ ਵੱਲੇ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਕੀਤੀ ਜਾ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦੇ ਸਨਮੁਖ ਰੱਖਦੇ ਆ ਉਹਨਾਂ ਦਾ ਆਪਾਂ ਸਹਿਯੋਗ ਦੇਈਏ ਤੇ ਜੋ ਵੀ ਆਪਣੇ ਵੱਲੋਂ ਰੋਸ ਹੈ ਉਹਦਾ ਜ਼ਾਹਰ ਕਰੀਏ ਸੋ ਮੈਂ ਆਪਣੇ ਸ਼ਬਦਾਂ ਨੂੰ ਸੰਕੋਚਦਾ ਹੋਇਆ ਜਿੰਨੇ ਵੀ ਸੰਸਥਾਵਾਂ ਦੇ ਮੁਖੀ ਇੰਗਲੈਂਡ ਦੀ ਧਰਤੀ ਤੇ ਆਉਂਦੇ ਆ ਅਸੀਂ ਇਹਨਾਂ ਸਮੁੱਚੇ ਗੁਰੂ ਘਰਾਂ ਵੱਲੋਂ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਲੈਸਟਰ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ ਸਮਾਜਿਕ ਗੁਰਨਾਨਕ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਜੀ ਗੁਰੂ ਹਰ ਰਾਏ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਭਾਈ ਦਇਆ ਸਿੰਘ ਜੀ ਬਾਬਾ ਸੰਘ ਦੇ ਪ੍ਰਧਾਨ ਭਾਈ ਰਗਵੀਰ ਸਿੰਘ ਜੀ ਗ੍ਰੇਲਸੈਂਡ ਦੇ ਸਰਦਾਰ ਅਜੈਬ ਸਿੰਘ ਜੀ ਅਤੇ ਹੋਰ ਸਮੂਚੀਆਂ ਵੱਡੀਆਂ ਸੰਸਥਾਵਾਂ ਇਹਨਾਂ ਵੱਲੋਂ ਅਪੀਲ ਹੈ ਕਿ ਤੁਸੀਂ ਇੰਗਲੈਂਡ ਦੀਆਂ ਸੰਗਤਾਂ ਦੇ ਵਿੱਚ ਜਿੱਥੇ ਧਾਰਮਿਕ ਪ੍ਰਚਾਰ ਕਰਦੇ ਆਂ ਅੱਜ ਤੁਹਾਨੂੰ ਪੰਜਾਬ ਦੀ ਉਹਨਾਂ ਲੋਕਾਂ ਦੀ ਵਿਰੋਧਤਾ ਕਰਨੀ ਚਾਹੀਦੀ ਆ ਜਿਨ੍ਹਾਂ ਨੇ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜੇਕਰ ਤੁਸੀਂ ਅੱਜ ਪੰਜਾਬ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਨਹੀਂ ਖੜੇ ਹੋ ਸਕਦੇ ਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੰਗਤ ਦੇ ਮੱਥੇ ਲੱਗਣ ਦੇ ਯੋਗ ਨਹੀਂ ਰਹੋਗੇ ਅੱਜ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਸੱਚ ਦਾ ਸਾਥ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ